ਰਾਣੀ ਤੇ ਘੜੀ ਲਾ ਕੇ ਬਾਈ ਹੋਰੀ ਹੋਰੀ ਤੇਰਾ ਜੀ ਜੀ ਬਿੱਟੂ ਉਹ ਤੋਂ ਸਾਹਮਣੇ ਹਾਂ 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 ਪਾ ਲਿਆ ਤੇ ਆ ਪਿਕਾਟ ਕਰਦੇ ਆ ਤੁਹਾਡੀ ਚਾਬੀ ਦਲੇ ਪਾ ਦੀ ਗਲਚਾ 20 ਗੱਲੇ ਮੇਰੇ ਚੁੱਤੀ ਆ। ਅੱਛਾ ਇੱਕ ਗੱਲਾ ਗੋਲ ਕੇ ਦੋ। ਸਭ ਹੀ ਕਹਿੰਗੇ ਕਿ ਕਾਪੀ ਨਹੀਂ ਮੇਰੀ। ਰਤੀ ਬਾਗ ਜਿਹੜੀ ਬੱਦੀ ਪਾਰ ਕੰਮ ਕਰਦਾ ਮੇਰੇ ਕਪੜੇ। ਉਹ ਪਾਏ ਵਿੱਚ ਚਲ ਗਈ ਘਰੀ ਤੇ ਬਾ ਘਰੋਂ ਲੈ ਕੇ ਆਇਆ ਉਹਦੇ ਉਸੋਂ ਮਰਦਾਵਾ ਮੇਰੇ ਗੋਲਾ। ਮੇਰੀ ਗੱਲੇ ਤੇ ਹੀ ਹੋ ਲੈ ਉਹ ਗੱਲ। ਕਿੰਨੇ ਸਾਲ ਹੋ ਗਏ ਨੇ ਕਿੰਨਾ ਨੂੰ ਆਉਂਦੀ ਫੋਲਾਈ ਬੈਠੀ। ਕਿਹਨੇ ਚਾਹੀਦੀ। ਕਿਹਨੂੰ ਪੜੀਦੇ ਆ। ਇਹ ਤੇ ਬੰਦਾ। ਮੈਂ ਅਸਰੋ ਬੰਦਾ ਹੋਇਆ। ਨਾਲੇ ਕੇ ਨੂੰ ਵੀ ਕੀ ਦੱਸਣਾ ਹੁੰਦਾ ਮੈਂ ਚਾਬੀ ਫੇਰਾ ਕੇ ਜਨਾਂ। ਆ। ਉਹ ਉਹ ਤੋਂ ਯਾਨੀ ਫੜੀ ਉਹਦੇ ਨਾਲ ਡਾਟਾ ਡਾਟਾ ਡੇੜੇ ਖਾਂ ਮਾਰੀਆਂ ਉਹਨਾਂ ਨੇ ਬੜੇ ਸੀ ਮਟਾਲੀ ਕੰਦ ਹੋਏ ਉਹਨਾਂ ਦੇ ਉਹਦਾ ਖੜਾ ਮਾੜਾ ਮੋਟਾ ਉਹਨੂੰ ਟਾਈਮ ਲੱਗਦਾ ਥੋੜੀ ਜਿਹੀ ਤਾਂ ਟੁੱਟਦੀ ਵੀ ਨਹੀਂ ਹੋਰ ਗੱਲ ਡਰੋਬਰ ਅੱਡਾ ਸਿਆਲੀ ਪੌਂਟ ਤੋਂ ਬੋਲ ਰਿਆਂ ਜੀ ਇਹ ਗੱਤੀ ਨਾ ਮੱਲੇ ਹੀ ਦੁਕਾਨ ਬੰਦ ਕਰ ਕੇ ਗਈ ਜੇ ਸੇਟਾਨੀ ਗੁਆ ਖੁਦ ਉਹਦੇ ਨਾਲ ਦੁਬਾਰੀ ਖੁੱਲਿਆ ਜਿਵੇਂ ਤਾਂ ਕਾਲਾ ਬੰਦੇ ਫੇਰ ਮੈਂ ਚਾਹਿਆ ਦੁਆਰ ਤੇ ਗੇਟ ਦੀ ਪੁਨਾ ਤੇ ਆਪਾਂ ਸਾਹਮਣੇ ਵਿੱਚ ਹੀ ਚੜੀ ਦੇ ਘਰ ਦੇ ਇਟਾਂ ਦੇ ਨੇਰ ਆਉਂਦੀਆਂ ਜੀ ਫਿਰ ਮੈਂ ਘੁੱਟੀ ਜਾ ਕੇ ਛਾਤੀ ਮਾਰੀ ਗੁੰਡੇ ਦੇ ਤੇ ਅੰਦਰ ਮੰਨ ਲਓ ਕਿ ਮੈਂ ਖੇਲ ਦੇ ਦੁਆਰ ਪਿੱਛੇ ਪਾੜੀ ਕਈ ਅਹੀ ਸੂਜਾ ਪੁੱਛਣ ਜਦ ਦੀ ਪੁੱਛਣੀ ਆ ਕੇ ਮੌਕਾ ਵੇਖਿਆ ਉਸ ਤੋਂ ਬਾਅਦ ਫਿਰ ਉਹਨਾਂ ਨੇ ਛਾਤੀ ਮਾਰ ਕੇ ਚੱਲ ਗਈ ਤੇ ਅਹੀ ਫਿਰ ਮਤਸਾ ਉਹਨਾਂ ਬੰਨੀ ਤਰ੍ਹਾਂ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ ਤੇ ਮੇਰੇ ਕੋ ਘੱਟੋ ਘੱਟ ਵੀ 10-12000 ਰੁਪਏ ਮਤਲਬ ਕਿ ਫੀਮਰ ਰਤੀ ਦੇ ਗਿਆ ਇਹ ਮਰਾ ਗਿਆ ਇਸੇ ਸਤਾ ਵਾਂ ਮੇਰੇ ਰਾਸ ਤੇ ਮੇਰੇ ਕੋ ਚਾਬੀ ਕਰਕੇ ਚੱਕੀ ਦੇ ਗਲਾ ਖੋਲ ਕੇ ਦੋਗੇ ਵੀ ਤੇ ਪੈ 3-2000 ਰੁਪਏ 10-12000 ਦਾ ਨਕਦ ਆਵੇ